ਆ ਮਸਜਿਦ ਚਾਰ ਸੌ ਸਾਲ ਪੁਰਾਣੀ ਦੱਸੀ ਹੈ। ਫਤਿਹਗੜ੍ਹ ਸਾਹਿਬ ਠੰਡੇ ਬੁਰਜ ਦੇ ਪਿਛਲੇ ਪਾਸੇ, ਇਹਨੂੰ ਚਿੱਟੀ ਮਸਜਿਦ ਕਹਿੰਦੇ ਨੇ। ਨਾਲ ਹੀ ਇਸ ਜਗ੍ਹਾ ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਇਸੇ ਹਦੂਦ ਦੇ ਅੰਦਰ। ਆਓ ਤੁਹਾਨੂੰ ਦਿਖਾਈਏ ਇਹ ਮਸਜਿਦ, ਚਿੱਟੀ ਮਸਜਿਦ।
ਸਾਧ ਸੰਗਤ ਜੀ, ਅਸੀਂ ਇਸ ਸਮੇਂ ਖੜ੍ਹੇ ਆਂਗੇ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਔਰ ਠੰਡੇ ਬੁਰਜ ਦੇ ਪਿਛਲੇ ਪਾਸੇ ਫਰਲਾਂਗ ਕੁ ਦੂਰ, ਸਾਰਾ ਅੱਧਾ ਕਿਲੋਮੀਟਰ ਇਹ ਗੁਰਦੁਆਰਾ ਸਾਹਿਬ ਬਣਿਆ ਹੈ ਔਰ ਗੁਰਦੁਆਰਾ ਸਾਹਿਬ ਦੇ ਨਾਲ ਹੀ ਇਹ ਮਸਜਿਦ, ਜਿਹਨੂੰ ਚਿੱਟੀ ਮਸਜਿਦ ਦੇ ਨਾਂ ਨਾਲ ਪ੍ਰਸਿੱਧ ਹੈ ਇਹ ਜਗ੍ਹਾ। ਔਰ ਇਸ ਜਗ੍ਹਾ ਤੇ ਵੀਹਵੀਂ ਸਦੀ ਦੇ ਮਹਾਨ ਸਿੱਖ ਪ੍ਰਚਾਰਕ ਅਤੇ ਵਿੱਦਿਆਦਾਨੀ ਸੰਤ ਬਾਬਾ ਅਤਰ ਸਿੰਘ ਜੀ ਕਾਫੀ ਸਮਾਂ ਇੱਥੇ ਰਹੇ ਨੇ। ਆਹ ਕਮਰਾ ਤੁਹਾਨੂੰ ਅੰਦਰ ਦਰਸ਼ਨ ਕਰਾਉਂਦੇ ਆ। ਇੱਥੇ ਸੰਤ ਬਾਬਾ ਅਤਰ ਸਿੰਘ ਮਸਤੂਆਣਾ ਸਾਹਿਬ ਵਾਲਿਆਂ ਨੇ ਅੱਜ ਤੋਂ ਘੱਟੋ ਘੱਟ ਇੱਕ ਸੌ ਪੰਦਰਾਂ ਸਾਲ ਪਹਿਲਾਂ ਅਖੰਡ ਪਾਠ ਸਾਹਿਬ ਆਹ ਕਮਰੇ ਦੇ ਵਿੱਚ ਉਹਨਾਂ ਨੇ ਕੀਤਾ ਸੀਗਾ ਔਰ ਉਹਨਾਂ ਦੀ ਯਾਦਗਾਰ ਆ ਪਿਛਲੇ ਪਾਸੇ ਦਰਬਾਰ ਸਾਹਿਬ ਬਣਿਆ, ਗੁਰਦੁਆਰਾ ਸਾਹਿਬ ਹੈ, ਸਾਹਮਣੇ ਇਤਿਹਾਸ ਦਾ ਬੋਰਡ ਲੱਗਿਆ। ਆਓ ਅੰਦਰੋਂ ਤੁਹਾਨੂੰ ਦਰਸ਼ਨ ਕਰਾਉਂਦੇ ਆ। ਸੋ ਸਾਧ ਸੰਗਤ ਜੀ, ਇਹ ਇਸ ਮਸਜਿਦ ਦਾ ਹੀ ਇਹ ਕਮਰਾ ਹੈ, ਇਹ ਅੱਗੇ ਮਸਜਿਦ ਹੈ। ਦੱਸਿਆ ਜਾਂਦਾ ਵੀ ਇਸ ਮਸਜਿਦ ਦੇ ਇਤਿਹਾਸ ਬਾਰੇ ਵੀ ਚਾਰ ਸੌ ਸਾਲ ਪੁਰਾਣੀ ਇਹ ਮਸਜਿਦ ਹੈ। ਸੋ ਆਹ ਕਮਰਾ ਜਿਹੜਾ ਹੈ, ਤੁਸੀਂ ਦਰਸ਼ਨ ਕਰ ਰਹੇ ਹੋ, ਤਸਵੀਰ ਸੰਤ ਬਾਬਾ ਅਤਰ ਸਿੰਘ ਜੀ ਦੀ, ਸਾਹਿਬਜ਼ਾਦਿਆਂ ਦੀ ਔਰ ਗੁਰੂ ਸਾਹਿਬਾਨ ਦੀ ਅਰਦਾਸ ਦੀ ਫੋਟੋ ਲੱਗੀ ਹੋਈ ਹੈ। ਤੇ ਸੰਤ ਬਾਬਾ ਅਤਰ ਸਿੰਘ ਜੀ ਨੇ ਇਸ ਇਸ ਕਮਰੇ ਦੇ ਵਿੱਚ ਕਾਫੀ ਮਹੀਨੇ ਉਹ ਇੱਥੇ ਰਹੇ ਔਰ ਇਸ ਜਗ੍ਹਾ ਦੇ ਉੱਪਰ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਇੱਕ ਅਖੰਡ ਪਾਠ ਸਾਹਿਬ ਕੀਤਾ ਔਰ ਇਹਦੀ ਜਿਹੜੀ ਸੇਵਾ ਸੀ ਇਸ ਮਸਜਿਦ ਦੀ ਦੁਬਾਰਾ ਰਿਪੇਅਰ, ਰੰਗ ਰੋਗਨ, ਇਤਿਹਾਸ ਦੱਸਦਾ ਕਿ ਮਹਾਰਾਜਾ ਪਟਿਆਲਾ ਮਹਾਰਾਜਾ ਪਟਿਆਲਾ ਨੇ ਇਹ ਮਸਜਿਦ ਦੀ ਰਿਪੇਅਰ ਵੀ ਕਰਾਈ ਸੀ। ਹਰ ਧਰਮ ਦੇ ਵਿੱਚ ਸੱਚੇ ਔਰ ਸੁੱਚੇ ਇਨਸਾਨ ਬੈਠੇ ਨੇ। ਕੋਈ ਵੀ ਧਰਮ ਮਾੜਾ ਨਹੀਂ ਹੁੰਦਾ, ਕੋਈ ਵੀ ਮਜ਼ਹਬ ਮਾੜਾ ਨਹੀਂ ਹੁੰਦਾ। ਹਰ ਮਜ਼ਹਬ ਵਿੱਚ, ਹਰ ਧਰਮ ਵਿੱਚ, ਸਾਰੀਆਂ ਕੌਮਾਂ ਦੇ ਵਿੱਚ ਧਰਮੀ ਲੋਕ ਵੀ ਬੈਠੇ ਨੇ ਔਰ ਉੱਚੀ ਔਰ ਸੁੱਚੀ ਬਿਰਤੀ ਦੇ ਲੋਕ ਵੀ ਬੈਠੇ ਨੇ, ਔਰ ਹਰ ਮਜ਼ਹਬ ਦੇ ਵਿੱਚ, ਹਰ ਕੌਮ ਦੇ ਵਿੱਚ ਜਿਹੜੇ ਮੂਰਖ ਜਾਂ ਪਾਪੀ ਲੋਕ ਵੀ ਵਿੱਚ ਹੀ ਵਸਦੇ ਹੁੰਦੇ ਨੇ। ਸੋ ਸਾਧ ਸੰਗਤ ਜੀ, ਆਪ ਦਰਸ਼ਨ ਕਰ ਰਹੇ ਹੋ। ਅੱਜ ਮਸਤੂਆਣਾ ਸਾਹਿਬ ਤੋਂ ਸੰਗਤ ਆਈ ਸੀ, ਜੋੜ ਮੇਲਾ ਚੱਲ ਰਿਹਾ ਫਤਿਹਗੜ੍ਹ ਸਾਹਿਬ ਦਾ ਦਰਸ਼ਨ ਕਰਨ, ਔਰ ਜੋੜ ਮੇਲਾ ਹਜੇ ਕੱਲ੍ਹ ਨੂੰ ਸ਼ੁਰੂ ਹੋਣਾ ਹੈ। ਅੱਜ ਚੌਵੀ ਤਰੀਕ ਹੈ, ਚੌਵੀ ਦਸੰਬਰ ਹੈ, ਕੱਲ੍ਹ ਨੂੰ ਪੱਚੀ ਨੂੰ ਪਹਿਲਾ ਦਿਨ ਹੈ, ਔਰ ਅੱਜ ਵੀ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਪਹੁੰਚੀਆਂ ਨੇ। ਦਾਸ Bhai avtar Singh ਹਜ਼ੂਰੀ ਕੀਰਤਨੀਏ ਗੁਰਸਾਗਰ ਮਸਤੂਆਣਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।